ਕਰ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਪਰ ਅਮਰੀਕਾ ਤੋਂ ਮੱਦਭਾਗੀ ਖਬਰ ਸਾਹਮਣੇ ਆਈ ਜਿਸ ਨੇ ਪੂਰੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ ਗੁਰਜੀਤ ਸਿੰਘ ਉਮਰ 32 ਸਾਲ ਜਿਸ ਦੀ ਕੀ ਅਮਰੀਕਾ ਵਿੱਚ ਭੇਦ ਭਰੇ ਹਾਲਾਤਾਂ ਚ ਮੌਤ ਹੋ ਗਈ ਨੌਜਵਾਨ ਕੜਪੂਥਲਾ ਦੇ ਪਿੰਡ ਕੁੱਕੂ ਤਲਵੰਡੀ ਦਾ ਰਹਿਣ ਵਾਲਾ ਸੀ ਜਾਣਕਾਰੀ ਦਿੰਦਿਆਂ ਮ੍ਰਿਤਕ ਲੜਕੇ ਦੇ ਤਾਏ ਹਰਜਿੰਦਰ ਸਿੰਘ ਨੇ ਦੱਸਿਆ ਕਿ ਮੇਰਾ ਭਤੀਜਾ ਗੁਰਜੀਤ ਸਿੰਘ ਜਿਸ ਦੀ ਕੀ ਉਮਰ 32 ਸਾਲ ਹੈ ਉਹ ਅਮਰੀਕਾ ਦੇ ਨਿਊਯਾਰਕ ਸ਼ਹਿਰ ਚ ਰਹਿੰਦਾ ਸੀ ਤੇ 6 ਮਹੀਨੇ ਪਹਿਲਾਂ ਹੀ ਇਥੋਂ ਪੰਜਾਬ ਹੋ ਕੇ ਗਿਆ ਸੀ ਤੇ ਹੁਣ ਫੇਰ ਉਸਨੇ 2 ਦਿਨ ਤੱਕ ਪੰਜਾਬ ਆਉਣਾ ਸੀ ਕਿਉਂਕਿ 18 ਅਕਤੂਬਰ ਨੂੰ ਉਸਦਾ ਵਿਆਹ ਰੱਖਿਆ ਹੋਇਆ ਸੀ ਤੇ ਉਸਨੇ ਦੱਸਿਆ ਕਿ ਉਹ ਪੰਜਾਬ ਆਉਣ ਲਈ ਫਲੈਟ ਚੜਨ ਦੀ ਤਿਆਰੀ ਕਰ ਰਿਹਾ ਸੀ ਅਦੇ ਸਮਾਨ ਪੈਕ ਕਰਕੇ ਫਲਾਈਟ ਲਈ ਰਵਾਨਾ ਹੋਣ ਤੋਂ ਪਹਿਲਾਂ ਉਹ ਉੱਥੇ ਅਮਰੀਕਾ ਗੁਰਦੁਆਰਾ ਸਾਹਿਬ ਮੱਠਾ ਟੇਕਣ ਗਿਆ ਸੀ ਜਿਸ ਤੋਂ ਬਾਅਦ ਨੌਜਵਾਨ ਦੀ ਇੱਕ ਬ੍ਰਿਜ ਦੇ ਹੇਠਾਂ ਪੁਲਿਸ ਨੂੰ Laash ਮਿਲੀ ਪਰਿਵਾਰ ਨੇ ਨੌਜਵਾਨ ਦੇ ਕਤਲ ਹੋਣ ਦਾ ਸ਼ੱਕ ਜਤਾਇਆ ਹੈ ਵਰਗਿੰਦ ਕਾਲਸਾ ਵਰਗਿੰਦਿ ਫੋਦੀ ਮਾ ਪਿੰਡ ਤਲਵੰਡੀ ਕੋਕ ਦਾ ਰਹਿਣ ਵਾਲਾ ਜੀ ਗਰਦੇਵ ਸਿੰਘ ਜੀ ਮੇਰਾ ਬੇਟਾ ਗਰਜੀਤ ਸਿੰਘ ਅਮਰੀਕਾ ਯੂ ਐਸ ਏ 2015 ਦਾ ਗਿਆ ਜੀ ਉਹ ਕੱਲ ਆਉਣਾ ਸੀ 30 ਤਰੀਕ ਉਹਦੇ ਦੇ ਹਿਸਾਬ ਨਾਲ ਚੜਨਾ ਸੀ ਜੀ ਤਿਆਰ ਹੋ ਕੇ ਉਹ ਦਵਰੇ ਸਾਹਿਬ ਮੱਥਾ ਟੇਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਕਿਹਦੇ ਥੱਲੇ ਲਾਸ਼ ਮਿਲੀ ਆ ਪੁਲਿਸ ਨੂੰ ਜੀ ਹਾਂ ਜੀ ਉਸ ਨੂੰ ਜੀਆ ਕਿਹੜਾ ਕਿਸਤਰਾ ਉਹ ਇਹ ਕਾਰਨ ਵਿੱਚ ਇਹ ਬਿਲਕੁਲ ਅੰਡਰਸਟੇਡ ਹੀ ਜਾਂ ਕਿਸਤਰਾ ਅੰਡਰਸਟੇਡ ਜੀ ਇੱਕ ਬੇਟੇ ਇੱਕ ਮੁੰਡੇ ਨਾਲ ਹੀ ਜੀ ਬਵਾਰਿਆ ਨੇਦਾ ਹੀ ਕਿਤੇ ਉੱਪਰ ਦੀਆਂ ਪਲੇਟਾਂ ਬੇਟੇ ਮੇਰੇ ਕੋਲ ਲੀਆਂ ਹੀ ਕਿਉਂਕਿ ਤਾਂ 5000 ਜਿ ਲੀਆਂ ਹੀ ਉਹਨੇ ਸਾਲ ਡੇਢ ਜੇ ਦਿੱਤੇ ਪੈਸੇ ਦੇ ਉਹਨੇ ਕੇਸ ਵੀ ਕੀਤਾ ਹੀ ਬੇਟੇ ਮੇਰੇ ਤੇ ਤੇ ਕਿ ਇਸੇ ਮੇਰਾ ਬੇਟਾ ਜਿੱਤ ਗਿਆ ਹੀ ਤੇ ਫੇਰ ਦੁਆਰਾ ਕੰਦਾ ਵੀ ਮੈਨੂੰ ਪੈਸੇ ਮੈਂ ਕੇਸ ਉਦਾਂ ਹੀ ਉਹਨੂੰ ਤਮ ਕਿ ਦਿੰਦ ਰਹਿ ਕਿ ਇਸ ਵਾਰ ਸੱਲਾ ਮੈਨੂੰ ਪੈਸੇ ਅੱਧੇ ਦੇ ਦੇ ਤੇ ਮੇਰਾ 30 23 ਤਰੀਕ ਗੱਲ ਹੋਈ ਉਹ ਦਿਨ ਕੈਮਰਿਆਂ ਚ ਰਿਕਾਰਡ ਹੈ ਜੀ ਤੇ ਉਹਨੇ ਪਿੱਛੇ ਹੋਣਾ ਕਿਦੋਂ ਸੀਗਾ ਕਿ ਕਿੰਨੇ ਸਮੇਂ ਤੋਂ ਬਾਅਦ ਰੰਗ ਹੋ ਸੀ ਉਹ 9 ਵਜੇ ਤੋਂ ਫਲੈਟ ਹੀ ਜੀ ਕੱਲ ਦੀ 30 ਤਰੀਕ ਦੀ ਤੇ 2 ਤਰੀਕ ਨੂੰ ਘਰ ਪਹੁੰਚਣਾ ਹੀ ਜੀ ਅੱਜ ਕੀ ਮੰਕਰ ਤੇ ਸਸ਼ਾ ਮੈਂ ਕੋਈ ਸਪਾਰਕ ਨਹੀਂ ਦਿੱਤਾ ਪ੍ਰਸ਼ਾਸਨ ਦੀ ਮੰਗ ਕਰਦੇ ਜਾਨ ਹੁਣ ਇਨਸਾਫ ਚਾਹੀਦਾ ਜੀ ਤੇ ਪੈਰਵਾਹੀ ਕਰਨੀ ਚਾਹੀਦੀ ਜੋ ਉਹਨੇ ਕਰ ਉਹਨੂੰ ਤੌਜੇਗਾਰਦਰੀ ਉਹਨੂੰ ਪੈਰਵਾਹੀ ਕਰਨੀ ਚਾਹੀਦੀ ਗਵਰਨਮੈਂਟ ਨੂੰ ਹਾਂਜੀ ਹਾਂਜੀ ਇਹ ਹੀ ਡੈੱਡ ਬਡੀ ਉੱਤੇ ਸਸਕਾਰ ਕਰਨ ਲਈ ਸਾਨੂੰ ਗਵਰਨਮੈਂਟ ਕੋ ਵੀਜ਼ਾ ਦਿੱਤਾ ਜਾਏ ਜੀ ਕਮਾਈ ਪਤੇ ਮੇਰਾ ਨਾਮ ਦਲੀਪ ਸਿੰਘ ਆ ਮੈਂ ਗਰਜੀਤ ਸਿੰਘ ਦਾ ਤਾਇਆ ਲੱਗਦਾ ਜੋ ਸਾਡਾ ਬੇਟਾ 2015 ਤੋਂ ਬਾਅਦ ਯੂਐਸਏ ਗਿਆ ਸੀਗਾ ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਮੇਰੇ ਭਾਈ ਸਾਹਿਬ ਨੇ ਦੱਸਿਆ ਜਾਂਦੀ ਇਹ ਮੁੰਡੇ ਨਾਲ ਰੈਂਜਰ ਸੀਗੀ ਉਹਦੇ ਬਾਰੇ ਇਹਨਾਂ ਦੱਸ ਦਿੱਤਾ ਦੂਸਰੀ ਗੱਲ ਇਹ ਹੈ ਕਿ ਅਸੀਂ ਪ੍ਰਸ਼ਾਸਨ ਕੋ ਤੇ ਆਪਣੀ ਗਵਰਨਮੈਂਟ ਕੋ ਤੇ ਉਸ ਗਵਰਨਮੈਂਟ ਕੋਲੋਂ ਸਾਹਿਬ ਮੰਗਦੇ ਆ ਕਿ ਇੱਕ ਇਨਸਾਬ ਦਿੱਤਾ ਜਾਵੇ ਦੂਸਰਾ ਜਿਹੜਾ ਕਿ ਜਦੋਂ ਦਾ ਗਿਆ ਅਜੇ ਤੱਕ ਦੇ ਸਾਡਾ ਇਹਦਾ 50 ਲੱਖ ਰੁਪਈਆ ਲੱਗਾ ਸੀ ਸਾਡਾ ਉਹੋ ਕਰਜ਼ਾ ਨਹੀਂ ਪੂਰਾ ਆ ਉਹਦੇ ਵਾਸਤੇ ਗਵਰਨਮੈਂਟ ਨੂੰ ਅਪੀਲ ਕਰਦੇ ਆ ਕਿ ਸਾਨੂੰ ਥੋੜੀ ਬਹੁਤ ਮਦਦ ਦਿੱਤੀ ਜਾਵੇ ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਉੱਥੇ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਖੁਦਾ ਦਾ ਇਨਸਾਫ ਦਿੱਤਾ ਜਾਵੇ ਇਹ ਸਾਡਾ ਵਾਸਤੇ ਕੋਲ ਮੰਗਾ ਬਾਕੀ ਜੋ ਵੀ ਬੰਦਾ ਇਨਸਾਫ ਆ ਗਵਰਨਮੈਂਟ ਦੋਗੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹਨਾਂ ਨੇ ਆ ਕੇ ਸਾਡੇ ਦੁੱਖ ਦੀ ਦੁੱਖ ਦੀ ਤਰਕੜੀ ਵਿੱਚ ਆ ਕੇ ਸਾਡਾ ਦੁੱਖ ਸਾਂਝਾ ਕੀਤਾ ਲੜਕੇ ਦੀ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀਗੇ ਔਰ ਪਹਿਲਾਂ ਕਿਸ ਤਰ੍ਹਾਂ ਦੇ ਸੀਗੇ ਦੇਖੋ ਜੀ ਪਹਿਲੇ ਜਦੋਂ ਉਹ ਇਦਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ ਹੁਣ ਉਹ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ ਸਾਰਾ ਪਰਿਵਾਰ ਹੀ ਅਸੀਂ ਦੁਖੀ ਆ ਤੇ ਨਾਲ ਹੀ ਅਸੀਂ ਹੁਣ ਜਿੰਨਾ ਕਿ ਅਸੀਂ ਪਹਿਲਾਂ ਸਾਡਾ ਲੰਗਰ ਪਾਣੀ ਚੱਲਦਾ ਸੀ ਉਹਨੇ ਚੱਲ ਸਕਦਾ ਕਿਉਂਕਿ ਬੱਚਿਆਂ ਦੇ ਸਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਾਰੇ ਨਾਲ ਹੀ ਸਾਰਾ ਜੋ ਪਰਿਵਾਰ ਕਰਦੇ ਆ ਉਹਨਾਂ ਦੇ ਪੈਸੇ ਨਾਲ ਹੀ ਕਰਦੇ ਆ ਹੁਣ ਜਦੋਂ ਪੈਸਾ ਬੰਦ ਹੋ ਜਾਣਾ ਅਸੀਂ ਕੰਮ ਕੀ ਕਰਾਂ ਇਹ ਤਿੰਨ ਬੱਚੇ ਸੀ ਇਹਦੇ ਸਰਦਾਰ ਕਦੇਵ ਸਿੰਘ ਦੇ ਇੱਕ ਬੇਟੀ ਆ ਦੋ ਬੇਟੇ ਆ ਤੇ ਇਹ ਬੇਟਾ ਜਿਹੜਾ ਛੋਟਾ ਬੇਟਾ ਸੀਗਾ ਗੁਰਜੀਤ ਸਿੰਘ ਇਹਦੀ ਮੌਤ ਹੋ ਤਾਂ ਸਾਰੇ ਇਲਾਕੇ ਨੂੰ ਆਪਣੇ ਨਗਰ ਨੂੰ ਬਹੁਤ ਘਾਟ ਤੇ ਦੁੱਖ ਪਰ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਵਿੱਚ ਸੁਰੱਖਤਨ ਲੈ ਕੇ ਕੀ ਚਾਣਾ ਚਾਹੁੰਦੇ ਸਸਰੀ ਇੰਡੀਆ ਦਾ ਲੈਣਾ ਸੁਰੇਖਾ ਤੇ ਸਾਹਮਣੇ ਆਉਂਦਾ ਦੇਖੋ ਜੀ ਬਾਅਦ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ ਉਹਦੇ ਵਾਸਤੇ ਇਹ ਵਿਦੇਸ਼ ਦੀ ਗਵਰਨਮੈਂਟਾਂ ਨੂੰ ਕਹਿੰਦੇ ਜਿੱਦਾਂ ਯੂ ਐਸ ਏ ਹੋਈ ਹੋਰ ਵੀ ਜਿਹੜੇ ਮੁਲਕਾਂ ਚ ਰਹਿ ਰਹੇ ਆ ਉਹਦੀ ਸਹachta ਜਿਹੜੀ ਕਰਨੀ ਚਾਹੀਦੀ ਉਹ ਉੱਥੇ ਦੀ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਾ ਸਾਡੀ ਗਵਰਨਮੈਂਟ ਦੇ ਲਈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਗਵਰਨਮੈਂਟ ਉੱਥੇ ਦੀ ਜਿਹੜੀ ਉਹਨਾਂ ਦੇ ਜ਼ਿੰਮੇਵਾਰ ਬਣ ਥੋੜਾ ਬਹੁਤ ਉਹਨਾਂ ਦੀ ਹੱਦ ਤੱਕਨ ਕਿਉਂਕਿ ਜਿਹੜੇ ਬੱਚੇ ਸਾਡੇ ਸਹੀ ਸਲਾਮਤ ਰਹਿ ਤੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ ਸੱਤਣਾ ਹੋ ਗਿਆ ਕਿਸੇ ਹੋਰ ਨਾਲ ਇਹੋ ਜਿਹਾ ਕਰੇ ਜਿਸ ਤਰ੍ਹਾਂ ਕਿ ਲੜਕੇ ਬਾਸ 258 ਨਾ ਸੀਗਾ ਉਹ ਵੀ ਜਣੇ ਤੇ ਉਹ ਬਾਅਦ ਕਿੱਥਸਾ ਚਾਹ ਸੀਗਾ ਦੇਖੋ ਜੀ ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ ਅਸੀਂ ਜੋ 18 ਤਰੀਕ ਦਾ ਵਿਆਹ ਹੈ 18 ਅਕਤੂਬਰ ਦਾ ਤੇ ਕੱਲ ਬੱਚੇ ਨਾਲ ਕੱਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀਗਾ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋ ਗਏ ਲਗੇ ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਸੀ ਸੋਗ ਸਮਗਮ ਵਿੱਚ ਬੈਠੇ ਆ ਸਾਨੂੰ ਇਹਨਾਂ ਦੁੱਖ ਅਕੇ ਸਾਡੇ ਬੱਚਿਆਂ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸੋਗ ਸਮਗਮ ਵਿੱਚ ਪਤਲ ਗਿਆ ਇਹ ਸਾਨੂੰ ਬਹੁਤ ਸ਼ਾਸਨ ਕੋ ਇਹ ਮੰਗ ਕਰਦੇ ਆ ਵੀ ਸਾਡੀ ਮਤ ਕੀਤੀ ਜਾਵੇ ਜੋ ਥੋੜਾ ਬਹੁਤਾ ਜੋ ਵੀ ਜਨਾ ਵੀ ਸਾਡੀ ਮਦਦ ਕਰ ਸਕਣ ਵੱਤ ਵੱਤ ਦੂਸਰੀ ਸ਼ਾਸਨ ਕੋ ਇਹ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਉਹਨਾਂ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ ਗਵਰਨਮੈਂਟ ਨੂੰ ਅਪੀਲ ਆ ਤੇ ਇਹ ਸਾਡੀ ਅਪੀਲ ਨੂੰ ਕਬੂਲ ਕਰਨ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਗਵਰਨਮੈਂਟ ਦਾ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ ਸਤਿਗੁਰ ਕਿਰਪਾ ਕਰ ਵਾਹਿਗੁਰੂ